ਜੀ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਹਾਂਜੀ, ਅੱਜ ਫੇਰ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਜੀ ਸੂਈ ਵਾਲੀ ਲੈਸ। ਤੇ ਆਪਾਂ ਕੋਈ ਵੀ ਕੋਟਨ ਦਾ ਆਪਣਾ ਦੁਪੱਟਾ ਹੋਵੇ ਤਾਂ ਆਪਾਂ ਉਹਨੂੰ ਤਿਆਰ ਕਰ ਸਕਦੇ ਹਾਂ। ਦੇਖੋ, ਇਸ ਤਰ੍ਹਾਂ ਆ ਧਾਗਾ ਆਪਾਂ ਇੱਥੇ ਲਿਆਂਦਾ। ਤੇ ਜੇ ਪਲੀਜ਼ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ, ਤੇ ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਹੁਣ ਆਪਾਂ ਇਸ ਤਰ੍ਹਾਂ ਇਹਨੂੰ ਉੱਪਰ ਕਰ ਲੈਣਾ, ਦੇਖੋ। ਤੇ ਫਿਰ ਇਸ ਦੇ ਵਿੱਚ ਦੀ ਆਪਾਂ ਫੇਰ ਉਵੇਂ ਜਿਵੇਂ ਆਪਾਂ ਕਾਜ ਸਟਿਚ ਪਾਉਂਦੇ ਆ, ਅੱਗੇ ਧਾਗਾ ਕਰਕੇ ਫਿਰ ਇਸ ਤਰ੍ਹਾਂ ਫਿਰ ਪਾਵਾਂਗੇ। ਇੱਕ, ਦੋ, ਤਿੰਨ। ਇਹ ਤੁਹਾਡੀ ਚੁਆਇਸ ਹੈ ਵੀ ਜਿਵੇਂ ਤੁਸੀਂ ਆਹ ਛੋਟਾ ਬਣਾਉਣਾ, ਵੱਡਾ ਬਣਾਉਣਾ, ਦੋ ਪਾ ਲਓ, ਚਾਰ ਪਾ ਲਓ। ਉਸ ਤੋਂ ਬਾਅਦ ਆਪਣਾ ਆਹ ਤਿੰਨ ਵਾਰ ਆਪਾਂ ਪਾਇਆ। ਹੁਣ ਫਿਰ ਆਪਾਂ ਇੰਨਾ ਕੁ ਥਾਂ ਛੱਡ ਕੇ ਇੱਥੋਂ ਫਿਰ ਸਟਿਚ ਭਰਾਂਗੇ। ਤੇ ਆਪਾਂ ਇਸ ਤਰ੍ਹਾਂ ਕੱਪੜੇ ਵਿੱਚ ਨਹੀਂ ਭਰਨਾ, ਇਸ ਤਰ੍ਹਾਂ ਥੱਲੇ ਲੈ ਕੇ ਆਵਾਂਗੇ ਇਹਨੂੰ। ਫਿਰ ਆਪਾਂ ਅੱਗੇ ਧਾਗਾ ਕਰਕੇ ਤੇ ਇਸ ਤਰ੍ਹਾਂ ਕੱਢਾਂਗੇ। ਦੇਖੋ, ਦੇਖੋ, ਬਹੁਤ ਸੋਹਣੀ ਲੈਸ ਤਿਆਰ ਹੁੰਦੀ ਹੈ ਜੀ, ਤੁਸੀਂ ਜ਼ਰੂਰ ਟਰਾਈ ਕਰਿਓ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ video like ਕਰਿਓ ਤੇ ਬੈਲ ਬਟਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਸਾਰੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਫਿਰ ਤੋਂ ਆਪਾਂ ਉਸੇ ਤਰ੍ਹਾਂ ਓਨਾ ਕੁ ਥਾਂ ਛੱਡ ਕੇ, ਜਿੰਨਾ ਕੁ ਹੈਗਾ ਸੰਨ ਛੱਡ ਕੇ ਆਪਾਂ ਫਿਰ ਤੋਪਾ ਭਰਾਂਗੇ। ਨਵੇੜਾ ਵੀ ਇਸ ਚੀਜ਼ ਦਾ ਬਹੁਤ ਜ਼ਿਆਦਾ ਹੁੰਦਾ ਤੇ ਸੋਹਣਾ ਵੀ ਬਹੁਤ ਲੱਗਦਾ, ਤੇ ਨਾਲੇ ਕੋਈ ਜ਼ਿਆਦਾ ਚੀਜ਼ਾਂ ਚੱਕਣੀਆਂ ਨਹੀਂ ਪੈਂਦੀਆਂ, ਬਸ ਇੱਕ ਸੂਈ ਨਾਲ ਹੀ ਆਪਣਾ ਸਰ ਜਾਂਦਾ। ਮਸ਼ੀਨ ਤੇ ਲੈਸ਼ ਬਣਾ ਲਿਆ ਕੇ ਆਪਾਂ ਲਾਵਾਂਗੇ ਤੇ ਕਿੰਨਾ ਮਸ਼ੀਨ ਚੱਕੋ ਰੱਖੋ। ਇਸ ਤਰ੍ਹਾਂ ਆਪਾਂ ਜਦੋਂ ਵੀ ਆਪਣਾ ਟਾਈਮ ਲੱਗੇ ਆਪਾਂ ਕੋਈ ਚਾਰ ਤੋਪੇ ਭਰ ਸਕਦੇ ਹਾਂ। ਦੇਖੋ ਜੀ, ਦੱਸਿਓ ਤੁਹਾਨੂੰ ਕਿਵੇਂ ਲੱਗਿਆ। ਲੱਗਦਾ ਨਾ ਜਮਾਂ ਜਿਵੇਂ ਕਰੋਸ਼ੀਏ ਤੇ ਬਣਿਆ ਹੁੰਦਾ। ਫਿਨਿਸ਼ਿੰਗ ਦੇਖੋ ਤੁਸੀਂ ਕਿੰਨੀ ਸੋਹਣੀ ਆਉਂਦੀ ਹੈ। ਇਸੇ ਤਰ੍ਹਾਂ ਤੁਸੀਂ ਆਪਦਾ ਸੂਟ ਵੀ ਤਿਆਰ ਕਰ ਸਕਦੇ ਹੋ। ਬਸ ਇਸ ਤਰ੍ਹਾਂ ਆਪਾਂ ਅੱਗੇ ਧਾਗਾ ਕਰਕੇ ਇਸ ਤਰ੍ਹਾਂ ਆਪਾਂ ਪਾਈ ਜਾਣਾ। ਇੱਕ ਵਾਰ ਪਾਇਆ, ਹੁਣ ਦੋ ਵਾਰ, ਤਿੰਨ ਤੋਪੇ ਆਪਾਂ ਭਰਾਂਗੇ ਇੱਥੇ। ਬਹੁਤ ਹੀ ਜ਼ਿਆਦਾ ਵਧੀਆ ਲੱਗਦਾ। ਤੁਸੀਂ ਇੱਥੇ ਮੋਤੀ ਪਾਉਣਾ ਚਾਹੁੰਦੇ ਹੋ ਤਾਂ ਮੋਤੀ ਵੀ ਪਾ ਸਕਦੇ ਹੋ, ਸਟਾਰਟਿੰਗ ਤੇ ਵੀ ਪਾ ਸਕਦੇ ਹੋ, ਐਂਡ ਤੇ ਵੀ ਪਾ ਸਕਦੇ ਹੋ। ਦੇਖੋ ਇਸ ਤਰ੍ਹਾਂ। ਇਸੇ ਤਰ੍ਹਾਂ ਆਪਾਂ ਸਾਰੇ ਦੁਪੱਟੇ ਤੇ ਬਣਾ ਲੈਣਾ। ਬਹੁਤ ਹੀ ਸੋਹਣਾ ਲੱਗਦਾ, ਦੇਖੋ ਬਹੁਤ ਪਿਆਰਾ ਲੱਗਦਾ। ਚਲੋ ਜੀ, ਮਿਲਦੇ ਹਾਂ ਫਿਰ ਆਪਾਂ ਨੈਕਸਟ ਵੀਡੀਓ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।